ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ YouTube channel ਤੇ। ਤੇ ਅੱਜ ਮੈਂ ਮੇਕਅਪ ਕਰਾਂਗੇ। ਜੇਕਰ ਤੁਹਾਨੂੰ ਤੁਸੀਂ ਵਿਆਹ ਸ਼ਾਦੀ ਤੇ ਜਾਣਾ, ਜੇਕਰ ਤੁਹਾਨੂੰ ਕੋਈ ਪਾਰਟੀ ਹੈ ਜਾਂ ਕੋਈ ਬਰਥਡੇ ਪਾਰਟੀ ਹੈ, ਤੇ ਤੁਸੀਂ ਸਿੰਪਲ ਜਿਹਾ ਮੇਕਅਪ ਕਰ ਸਕਦੇ ਹੋ। ਜ਼ਿਆਦਾ ਹੈਵੀ ਮੇਕਅਪ ਨਹੀਂ ਕਰਨਾ ਪਸੰਦ ਤੇ ਤੁਸੀਂ ਇਹ ਵਾਲਾ ਲੁੱਕ ਕਰ ਸਕਦੇ ਹੋ ਕ੍ਰੀਏਟ, ਜਿਹੜਾ ਮੈਂ ਤੁਸੀਂ ਵੀਡੀਓ ਤੇ ਫਰੰਟ ਦੇ ਵਿੱਚ ਦੇਖਿਆ ਹੈ। ਤੇ ਉਸ ਤੋਂ ਬਾਅਦ ਉਸ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ। ਧੋਣ ਤੋਂ ਬਾਅਦ ਤੁਸੀਂ ਕੀ ਕਰਨਾ, ਸਨਸਕਰੀਨ ਲਗਾਉਣਾ ਜ਼ਰੂਰੀ ਹੈ। ਮੈਂ ਸਕਿਪ ਕਰ ਦਿੱਤਾ, ਤੁਹਾਨੂੰ ਦਿਖਾ ਨਹੀਂ ਰਹੀ, ਸੌਰੀ। ਤੇ ਤੁਸੀਂ ਸਨਸਕਰੀਨ ਲਗਾਉਣਾ, ਸਨਸਕਰੀਨ ਤੋਂ ਬਾਅਦ ਲਗਾ ਕੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਸਿਰਮ ਲਗਾ ਸਕਦੇ ਹੋ। ਜੇਕਰ ਤੁਹਾਡੇ ਕੋਲ ਸਿਰਮ ਨਹੀਂ ਗਾ ਤਾਂ ਤੁਸੀਂ ਜਿਹੜਾ ਤੁਹਾਡੇ ਕੋਲ ਫੇਸ਼ੀਅਲ ਸਿਰਮ ਹੁੰਦਾ, ਉਹਨੂੰ ਵੀ ਯੂਜ਼ ਕਰ ਸਕਦੇ ਹੋ। ਤੇ ਅੱਜ ਮੈਂ ਜਿਹੜਾ ਮੇਕਅਪ ਕਰੂੰਗੀ, ਉਹ ਆਪਣੇ ਹੱਥਾਂ ਦੇ ਨਾਲ ਮੇਕਅਪ ਹੀ ਕਰਾਂਗੀ ਤੇ ਬਰੱਸ਼ ਨਹੀਂ ਯੂਜ਼ ਕਰਾਂਗੀ, ਕਿਉਂਕਿ ਹੱਥਾਂ ਦੇ ਨਾਲ ਮੈਨੂੰ ਮੇਕਅਪ ਕਰਨਾ ਬਹੁਤ ਚੰਗਾ ਲੱਗਦਾ ਤੇ ਤੁਹਾਡਾ ਜਿਹੜਾ ਮੇਕਅਪ ਦਾ ਬੇਸ ਆ ਬਹੁਤ ਹੀ ਵਧੀਆ ਆਉਂਦਾ ਏ। ਤੇ ਉਸ ਦੇ ਲਈ ਮੈਂ ਪ੍ਰਾਈਮਰ ਲਗਾਇਆ। ਪ੍ਰਾਈਮਰ ਲਗਾਉਣ ਤੋਂ ਬਾਅਦ ਫਾਊਂਡੇਸ਼ਨ ਲਗਾਇਆ ਏ। ਫਾਊਂਡੇਸ਼ਨ ਲਗਾਉਣ ਤੋਂ ਬਾਅਦ ਫਿਰ ਮੈਂ ਕੰਸੀਲਰ ਲਗਾਇਆ। ਕੰਸੀਲਰ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਵੀਡੀਓ ਤੇ ਕਿ ਮੈਂ ਬਿਊਟੀ ਬਲੈਂਡਰ ਦੇ ਨਾਲ ਬਲੈਂਡ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਹੱਥਾਂ ਦੇ ਨਾਲ ਬਲੈਂਡ ਨਹੀਂ ਹੋਇਆ ਜਿਹੜਾ ਕੰਸੀਲਰ ਸੀਗਾ, ਤੇ ਮੈਂ ਬਿਊਟੀ ਬਲੈਂਡਰ ਦੇ ਨਾਲ ਉਹਨੂੰ ਬਲੈਂਡ ਕਰ ਰਹੀ ਹਾਂ ਚੰਗੀ ਤਰ੍ਹਾਂ ਨਾਲ। ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਕਿ ਕਿੰਨਾ ਵਧੀਆ ਦੇਖੋ ਬੇਸ ਬਣ ਗਿਆ ਏ, ਤਿਆਰ ਹੋ ਗਿਆ ਮੇਕਅਪ ਲਈ। ਤੇ ਦੇਖੋ ਬਿਊਟੀ ਬਲੈਂਡ ਦੇ ਨਾਲ ਕੰਸੀਲਰ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਤੁਸੀਂ ਕੋਈ ਮੇਕਅਪ ਕੀਤਾ ਜਾਂ ਫਿਰ ਤੁਹਾਡਾ ਜਿਹੜਾ ਚਿਹਰਾ ਇਹ ਬਣਾਵਟੀ ਨਕਲੀ ਲੱਗਦਾ ਏ। ਬਿਲਕੁਲ ਨਹੀਂ ਲੱਗੇਗਾ, ਨੈਚੁਰਲ ਲੱਗੇਗਾ ਜਿਹੜਾ ਤੁਸੀਂ ਮੇਕਅਪ ਕੀਤਾ, ਜੇਕਰ ਤੁਸੀਂ ਆ ਸਟੈਪ ਬਾਏ ਸਟੈਪ ਮੇਕਅਪ ਆ ਕਰੋਗੇ ਤਾਂ। ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਦੇਖਣਾ, ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਵੱਧ ਤੋਂ ਵੱਧ ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਠੀਕ ਹੈ ਗਾਇਸ। ਤੇ ਮੈਂ ਉਸ ਤੋਂ ਬਾਅਦ ਕੀ ਕੀਤਾ, ਬੇਕਿੰਗ ਕੀਤੀ ਆਪਣੇ ਫੇਸ ਦੇ ਉੱਪਰ, ਤਾਂ ਕਿ ਜਿਹੜਾ ਮੈਂ ਜਦੋਂ ਮੇਕਅਪ ਆਈਜ਼ ਮੇਕਅਪ ਕਰਾਂਗੀ, ਜਿਹੜਾ ਉਹ ਆਈਜ਼ ਮੇਕਅਪ ਜਿਹੜਾ ਸੀ ਗਲੀਟਰ ਵਗੈਰਾ ਸਾਡਾ, ਉਹ ਜਦੋਂ ਸਾਡੇ ਚਿਹਰੇ ਤੇ ਡਿੱਗੇਗਾ ਤੇ ਉਹਦੇ ਨਾਲ ਅਸੀਂ ਸਾਨੂੰ ਆਸਾਨੀ ਹੋਵੇਗੀ ਉਹਨੂੰ ਡਸਟ ਆਊਟ ਕਰਨ ਲਈ। ਤੇ ਦੇਖੋ ਤੁਸੀਂ, ਮੈਂ ਪਿੰਕ ਆਈ ਸ਼ੈਡੋ ਲਿਆ ਏ ਤੇ ਉਹਨੂੰ ਆਪਣੇ ਫਿੰਗਰ ਦੇ ਨਾਲ ਚੰਗੀ ਤਰ੍ਹਾਂ ਨਾਲ ਬਲੈਂਡ ਕੀਤਾ ਤੇ ਇਨਰ ਕੋਰਨਰ ਤੇ ਮੈਂ ਲਗਾ ਰਹੀ ਹਾਂ ਹਲਕਾ ਜਿਹਾ ਲਾਈਟ ਕਲਰ, ਜੋ ਕਿ ਤੁਹਾਡਾ ਜਿਹੜਾ ਹਾਈਲਾਈਟਰ ਦਾ ਕਲਰ ਹੁੰਦਾ ਵਾਈਟ, ਉਹ ਹੀ ਲਗਾ ਰਹੀ ਹਾਂ। ਤੇ ਦੇਖੋ ਤੁਸੀਂ, ਤੇ ਜਿਹੜੀ ਮੇਕਅਪ ਦੀ ਲੁੱਕ ਆ ਬਹੁਤ ਹੀ ਵਧੀਆ ਹੋਵੇਗੀ। ਤੇ ਗਾਇਜ਼, ਉਹ ਤੁਸੀਂ ਉਸ ਤੋਂ ਬਾਅਦ ਜੇਕਰ ਤੁਸੀਂ ਬਿਗਨਰ ਹੋ ਤੇ ਮੇਕਅਪ ਸਿੱਖ ਰਹੇ ਹੋ ਤੇ ਤੁਹਾਨੂੰ ਲਾਈਨਰ ਲਗਾਉਣਾ ਨਹੀਂ ਆਉਂਦਾ, ਤੇ ਤੁਸੀਂ ਸਕੈਚ ਲਾਈਨਰ ਹੀ ਯੂਜ਼ ਕਰਿਓ, ਕਿਉਂਕਿ ਬਰੱਸ਼ ਦੇ ਨਾਲ ਜਦੋਂ ਤੁਸੀਂ ਲਾਈਨਰ ਲਗਾਓਗੇ, ਤੁਹਾਡੇ ਕੋਲ ਉਹ ਜੈਲ ਆਈਲਾਈਨਰ ਹੁੰਦਾ, ਤੁਹਾਡੇ ਕੋਲ ਪਰਫੈਕਟ ਆਈਲਾਈਨਰ ਨਹੀਂ ਲੱਗੇਗਾ। ਤੇ ਇਸ ਕਰਕੇ ਮੈਂ ਤੁਹਾਨੂੰ ਕਹੂੰਗੀ ਕਿ ਤੁਸੀਂ ਜਿਹੜਾ ਹੈਗਾ ਸਕੈਚ ਲਾਈਨਰ ਹੀ ਲਗਾਓ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ, ਲਾਈਨਰ ਲਗਾਉਣ ਤੋਂ ਬਾਅਦ ਫਿਰ ਮੈਂ ਲਗਾਉਂਗੀ ਕਿਉਂਕਿ ਜਦੋਂ ਅਸੀਂ ਲਾਈਨਰ ਲਗਾਉਂਦੇ ਹਾਂ, ਸਾਡੇ ਕੋਲ ਵੀ ਚੰਗੀ ਤਰ੍ਹਾਂ ਪਰਫੈਕਟ ਲਾਈਨਰ ਨਹੀਂ ਲੱਗਦਾ ਤੇ ਸਾਨੂੰ ਜਿਹੜਾ ਹੈਗਾ ਦੇਖਣਾ ਪੈਂਦਾ ਹੈ ਕਿ ਮੇਕਅਪ ਸਾਡਾ ਕਿੱਦਾਂ ਦਾ ਲਾਈਨਰ ਲੱਗਾ ਕਿ ਨਹੀਂ ਚੰਗਾ ਲੱਗਾ। ਬਟ ਚਲੋ ਕੋਈ ਨਹੀਂ, ਇੱਧਰ ਉੱਧਰ ਹੋ ਜਾਂਦਾ। ਤੇ ਉਸ ਤੋਂ ਬਾਅਦ ਕੀ ਕੀਤਾ, ਮੈਂ ਫੇਕ ਆਈਲੈਸ਼ਿਸ ਲਈ ਤੇ ਫੇਕ ਆਈਲੈਸ਼ਿਸ ਨੂੰ ਲਗਾ ਲਿਆ, ਕਿਉਂਕਿ ਆਈਲੈਸ਼ਿਸ ਦਿਖਾਉਣਾ ਤੁਹਾਨੂੰ ਦਿਖਾਉਣਾ ਹੁੰਦਾ ਵੀਡੀਓ ਦੇ ਵਿੱਚ ਕਿ ਸਾਨੂੰ ਕਿੱਦਾਂ ਅਸੀਂ ਲਗਾਉਣਾ ਵੀਡੀਓ ਦੇ ਵਿੱਚ ਫੇਕ ਆਈਲੈਸ਼ਿਸ, ਕਿਉਂਕਿ ਤੁਹਾਡੇ ਕਮੈਂਟ ਆਉਂਦੇ ਆ ਕਿ ਫੇਕ ਆਈਲੈਸ਼ਿਸ ਕਿੱਦਾਂ ਲਗਾਏ ਮੈਮ, ਕਿੱਦਾਂ ਨਹੀਂ, ਤੇ ਮੈਂ ਸਾਰਾ ਦਿਖਾ ਰਹੀ ਹਾਂ ਟਿਊਟੋਰੀਅਲ ਇਹਦੇ ਵਿੱਚ। ਉਸ ਤੋਂ ਬਾਅਦ ਮੈਂ ਕੀ ਕੀਤਾ, ਡਸਟ ਆਊਟ ਕਰ ਦਿੱਤਾ ਆਪਣਾ ਜਿੰਨਾ ਵੀ ਸੀਗਾ, ਬੇਕਿੰਗ ਕੀਤੀ ਤੇ ਬਲੈਂਡ ਕਰ ਰਹੀ ਹਾਂ ਉਹਨੂੰ ਬਲਸ਼ ਦੇ ਨਾਲ। ਉਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਕੰਪੈਕਟ ਪਾਊਡਰ। ਕੰਪੈਕਟ ਪਾਊਡਰ ਕਿ ਤੁਹਾਡੇ ਕੋਲ ਕੋਈ ਵੀ ਕੋਈ ਵੀ ਕੋਈ ਵੀ ਤੁਹਾਡੇ ਕੋਲ ਹੈ ਤਾਂ ਤੁਸੀਂ ਉਹਨੂੰ ਲਗਾ ਸਕਦੇ ਹੋ, ਕਿ ਇਹ ਨਹੀਂ ਕਿ ਤੁਹਾਡੇ ਕੋਲ ਕੋਈ ਬ੍ਰਾਂਡ ਵਾਲਾ ਹੀ ਹੀ ਕੰਪੈਕਟ ਪਾਊਡਰ ਹੋਵੇ ਤੇ ਤੁਹਾਡਾ ਜਿਹੜਾ ਮੇਕਅਪ ਉਹਦੇ ਨਾਲ ਹੀ ਵਧੀਆ ਹੋਵੇਗਾ। ਜੇਕਰ ਤੁਸੀਂ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਸਟੈਪ ਬਾਏ ਸਟੈਪ ਮੇਕਅਪ ਕਰੋਗੇ ਤੇ ਮੇਰੀ ਗਰੰਟੀ ਹੈ ਕਿ ਮੇਕਅਪ ਜਿਹੜਾ ਤੁਹਾਡਾ ਲੌਂਗ ਲਾਸਟਿਕ ਤੱਕ ਹੀ ਰਹੇਗਾ, ਜਿਹੜਾ ਤੁਹਾਡਾ ਬੇਸ ਬਣਿਆ ਕਿਤੇ ਨਹੀਂ ਜਾਏਗਾ। ਤੇ ਭਾਵੇਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਰਟੀ ਅਟੈਂਡ ਕਰਨੀ ਹੈ ਤੇ ਤੁਹਾਡਾ ਮੇਕਅਪ ਐਦਾਂ ਹੀ ਰਹੇਗਾ। ਉਸ ਤੋਂ ਬਾਅਦ ਮੈਂ ਦੇਖੋ ਬਲਸ਼ ਲਗਾ ਰਹੀ ਹਾਂ। ਬਲਸ਼ ਮੈਂ ਕਿਹੜਾ ਲਗਾ ਰਹੀ ਹਾਂ? ਨੈਚੁਰਲੀ ਜਿਹੜੀ ਲਿਪਸਟਿਕ ਹੁੰਦੀ ਮੈਂ ਸਿਰਫ ਉਹਦਾ ਹੀ ਲਗਾਉਂਗੀ। ਦੇਖੋ ਤੁਸੀਂ ਕਿੰਨਾ ਸੋਹਣਾ ਆ ਜਿਹੜਾ ਮੇਰਾ ਬੇਸ ਆ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਮੈਂ ਬਰਾਊਨ ਲਿਪਸਟਿਕ ਲਗਾਈ ਲਈ ਹੈ ਗਾਈਜ਼, ਤੇ ਬਰਾਊਨ ਲਿਪਸਟਿਕ ਜਦੋਂ ਮੈਨੂੰ ਨਹੀਂ ਚੰਗੀ ਲੱਗੀ ਤਾਂ ਮੈਂ ਇੱਕ ਹੈਕ ਸੀਗਾ ਕਿ ਜੇਕਰ ਤੁਹਾਡੀ ਡਾਰਕ ਲਿਪਸਟਿਕ ਲੱਗ ਜਾਂਦੀ ਹੈ ਤਾਂ ਤੁਸੀਂ ਲਾਈਟ ਉਹਦੇ ਵਿੱਚ ਕੋਈ ਵੀ ਕੰਸੀਲਰ ਲਗਾਓ ਤੇ ਲਾਈਟ ਕਲਰ ਹੋ ਜਾਂਦਾ। ਤੁਸੀਂ ਦੇਖ ਸਕਦੇ, ਦੇਖੋ ਵੀਡੀਓ ਦੇ ਵਿੱਚ ਮੈਂ ਸੇਮ ਐਦਾਂ ਹੀ ਕਰਨਾ। ਤੇ ਪਲੀਜ਼ ਗਾਈਜ਼ ਤੁਸੀਂ ਇੱਕ ਲਾਈਕ ਕਰ ਦਿਓ ਪਲੀਜ਼ ਗਾਈਜ਼। ਜੇਕਰ ਤੁਸੀਂ ਆਹ ਵੀਡੀਓ ਨੂੰ ਲਾਈਕ ਕਰ ਦੋਗੇ ਤੇ ਸਾਨੂੰ ਮਤਲਬ ਕਿ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਨੂੰ ਤੁਸੀਂ ਆਹ ਸਪੋਰਟ ਕਰਦੇ ਆ। ਤੇ ਪਲੀਜ਼ ਗਾਈਜ਼ ਜਿੰਨਾ ਹੋ ਸਕੇ ਓਨਾ ਸਪੋਰਟ ਕਰਨਾ ਪਲੀਜ਼ ਗਾਈਜ਼। ਤੇ ਉਸ ਤੋਂ ਬਾਅਦ ਫਿਰ ਮੈਂ ਲਾਉਂਗੀ ਲਿਪ ਗਲੋਸ। ਲਿਪ ਗਲੋਸ ਜਦੋਂ ਤੁਸੀਂ ਲਿਪਸਟਿਕ ਦੇ ਉੱਪਰ ਲਗਾਉਂਦੇ ਹੋ ਤੇ ਜਿਹੜੀ ਤੁਹਾਡੀ ਲਿਪਸਟਿਕ ਹੁੰਦੀ ਆ ਬਹੁਤ ਹੀ ਵਧੀਆ ਹੁੰਦੀ ਆ, ਤੇ ਉਹਦਾ ਜਿਹੜਾ ਮਤਲਬ ਕਿ ਕਲਰ ਹੁੰਦਾ ਨਾ ਬਹੁਤ ਜ਼ਿਆਦਾ ਸ਼ਾਈਨ ਕਰਨ ਲੱਗ ਪੈਂਦਾ। ਤੇ ਇਸ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਲਿਪ ਗਲੋਸ ਲਗਾਉਂਦੀ ਹੀ ਹਾਂ ਲਿਪਸਟਿਕ ਦੇ ਉੱਪਰ। ਤੇ ਉਸ ਤੋਂ ਬਾਅਦ ਮੇਰੀ ਗਾਈਜ਼ ਜੇ ਇਹ ਵਾਲੀ ਹੈਗੀ ਮੇਰੀ ਫਾਈਨਲ ਲੁੱਕ। ਅਗਰ ਤੁਹਾਨੂੰ ਮੇਰੀ ਇਹ ਫਾਈਨਲ ਲੁੱਕ ਚੰਗੀ ਲੱਗੀ ਤਾਂ ਪਲੀਜ਼ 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 ਸਪੋਰਟ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ ਗਾਈਜ਼। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਬਾਅਦ 'ਚ ਮੈਨੂੰ ਯਾਦ ਆਇਆ ਕਿ ਮੈਂ ਨੇਲ ਪੇਂਟ ਨਹੀਂ ਲਗਾਇਆ ਤੇ ਮੈਂ ਵੀਡੀਓ ਬੰਦ ਕਰਕੇ ਨੇਲ ਪੇਂਟ ਲਗਾਵਾਂਗੀ। ਤਾਂ ਬਾਏ ਗਾਈਜ਼।